ਬਾਣੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹੱਲਾ ਦੂਜਾ, ਨਾਲ ਇਆਣੇ ਦੋਸਤੀ ਕਦੇ ਨ ਆਵੈ ਰਾਸ। ਰਾਜਨੀਤੀ ਕਥਨ ਕਰਦੇ ਹਨ ਕਿ ਮੰਦਬੁੱਧੀ ਵਿਅਕਤੀ ਦੇ ਨਾਲ ਪ੍ਰੀਤੀ ਕੀਤੀ ਹੋਈ ਕਦੇ ਵੀ ਰਾਸ ਸੂਤ ਨਹੀਂ ਆਉਂਦੀ, ਭਾਵ ਸਿਰੇ ਨਹੀਂ ਚੜ੍ਹਦੀ। ਜਿਹਾ ਜਾਣੇ ਤਿਹੋ ਵਰਤੈ, ਵੇਖੋ ਕੋ ਨਿਰਜਾਸ। ਕਿਉਂਕਿ ਉਹ ਇਆਣਾ ਬਾਲਕ ਦਿਮਾਗ ਤੋਂ ਹੀਣਾ ਜਿਹੋ ਜਿਹਾ ਜਾਣਦਾ ਹੈ, ਭਾਵ ਜੈਸੀ ਉਸ ਨੂੰ ਸਮਝ ਹੁੰਦੀ ਹੈ, ਤਿਹੋ ਜਿਹਾ ਹੀ ਵਰਤਦਾ ਹੈ। ਭਾਵੇਂ ਕੋਈ ਇਸ ਗੱਲ ਦਾ ਨਿਰਜਾਸ ਨਿਰਣਾ ਕਰਕੇ ਵੇਖ ਲੈਣ। ਨਾਲ ਇਆਣੇ ਦੋਸਤੀ ਕਦੇ ਨਾ ਆਵੈ ਰਾਸ। ਇਸ ਤਰ੍ਹਾਂ ਇਆਣੇ ਮਨ ਨਾਲ ਜਿਹੜਾ ਦੋਸਤੀ ਕਰਨੀ ਹੈ, ਇਹ ਕਦੇ ਸੂਤ ਨਹੀਂ ਆਉਂਦੀ, ਕਿਉਂਕਿ ਮਨ ਇੱਕ ਜਗ੍ਹਾ ਨਹੀਂ ਖਲੋਂਦਾ। ਖਿੰਨ ਖਿੰਨ ਕਾਲ ਵਿੱਚ ਇਸ ਦੀ ਹੋਰ ਹੋਰ ਦਸ਼ਾ ਬਦਲਦੀ ਰਹਿੰਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਕਥਨ ਕਰਦੇ ਹਨ, ਕਹਿਆ ਸੁਣਿਆ ਨਾ ਖਾਇਆ, ਮਨੈ ਤਿਨਾ ਹੀ ਸੇਤੀ ਵਾਸਾ। ਪ੍ਰਣਵਿਤ ਨਾਨਕ ਦਾਸਨ ਦਾਸਾ, ਖਿਨ ਤੋਲਾ ਖਿਨ ਮਾਸਾ। ਮਨ ਖਟਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ। ਖਰਕਾ ਪੈਖਰ ਤਉ ਛੁਟੈ, ਜੋ ਉਪਰ ਲਾਦਾ। ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੈ ਪਾਸ। ਘਟ ਵਸਤੂ ਅੰਦਰ ਕਣਕ, ਚਾਵਲ ਆਦਿਕ ਵਸਤੂ ਤਾਂ ਸਮਾਵਦੀ ਹੈ, ਜੇਕਰ ਦੂਸਰੀ ਵਸਤੂ ਜੋ ਪਹਿਲੇ ਪਾਈ ਹੋਈ ਹੈ, ਉਹ ਪਾਸ ਲਾਂਭੇ ਹੋਵੇ। ਇਸੀ ਪ੍ਰਕਾਰ ਅੰਤਰਕਰਨ ਰੂਪੀ ਘਟ ਵਸਤੂ ਵਿੱਚ ਨਾਮ ਰੂਪੀ ਵਸਤੂ ਤਾਂ ਸਮਾਵਦੀ ਹੈ, ਜੇ ਦੂਜੀ ਦੈਂਤ ਰੂਪੀ ਵਸਤੂ ਪਾਸ ਲਾਂਭੇ ਹੋਵੇ, ਕਿਉਂਕਿ ਏਕ ਗ੍ਰਹਿ ਮੈਂ ਦੁਇ ਨਾ ਖਟਾਈ। ਯਥਾ ਰਸ ਸੋਨਾ ਰਸ ਰੂਪਾ ਮਾਣਕ ਰਸ ਪਰਮਲ ਕੀ ਵਾਸ, ਰਸ ਘੋੜੇ ਰਸ ਸੇਜਾ ਮੰਦਰ ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਘਟ ਨਾਮ ਨਿਵਾਸ। ਅਥਵਾ ਅੰਤਰਕਰਨ ਰੂਪੀ ਘੜੇ ਵਿੱਚ ਸ਼ੁਭ ਗੁਣਾਂ ਰੂਪੀ ਵਸਤੂ ਤਾਂ ਸਮਾਵਦੀ ਹੈ, ਜੇਕਰ ਦੂਜੀ ਆਮ ਆਦਿਕਾਂ ਰੂਪੀ ਵਸਤੂ ਪਾਸ ਲਾਂਭੇ ਹੋਵੇ, ਇੱਕ ਸਾਈਡ ਤੇ ਹੋਵੇ। ਇਸੇ ਹੀ ਤਰ੍ਹਾਂ ਇਹਨਾਂ ਸ਼ਬਦਾਂ ਦੇ ਪਰਥਾਏ ਸਾਖੀ ਸ਼ੇਖ ਚਿੱਲੀ ਦੀ। ਸ਼ੇਖ ਚਿੱਲੀ ਜੀ ਬਾਹਰ ਉਜਾੜ ਵਿੱਚ ਰਹਿੰਦੇ ਸਨ। ਇੱਕ ਦਿਨ ਬੜੀ ਵਰਖਾ ਹੋਈ, ਪਰੰਤੂ ਸ਼ੇਖ ਚਿੱਲੀ ਜੀ ਬਾਹਰ ਠੰਡ ਵਿੱਚ ਹੀ ਬੈਠੇ ਰਹੇ। ਕੁਝ ਚਿਰ ਬਾਅਦ ਇੱਕ ਪੁਰਸ਼ ਉਦੋਂ ਉੱਥੋਂ ਹੀ ਲੰਘਿਆ ਤੇ ਉਸ ਨੇ ਕਿਹਾ, ਸੰਤ ਜੀ, ਮੈਂ ਆਪ ਜੀ ਨੂੰ ਇੱਕ ਮੰਦਰ ਬਣਾ ਦਿੰਦਾ ਹਾਂ, ਆਪ ਉਸ ਵਿੱਚ ਗਰਮੀਆਂ ਔਰ ਸਰਦੀਆਂ ਦੇ ਦਿਨ ਬਤੀਤ ਕਰਿਆ ਕਰੋ। ਇੰਨੀ ਗੱਲ ਆਖ ਕੇ ਉਸ ਪ੍ਰੇਮੀ ਨੇ ਉਸਾਰੀ ਆਰੰਭ ਕਰ ਦਿੱਤੀ। ਜਦ ਮੰਦਰ ਤਿਆਰ ਹੋ ਗਿਆ ਤੇ ਉਸ ਪ੍ਰੇਮੀ ਨੇ ਬੇਨਤੀ ਕਰਕੇ ਸ਼ੇਖ ਚਿੱਲੀ ਦੀ ਰਿਹਾਇਸ਼ ਉਸ ਮੰਦਰ ਵਿੱਚ ਕਰਵਾ ਦਿੱਤੀ। ਜਿਸ ਵੇਲੇ ਸ਼ੇਖ ਚਿੱਲੀ ਜੀ ਉਸ ਮੰਦਰ ਵਿੱਚ ਰਹਿਣ ਲੱਗ ਪਏ ਤਾਂ ਸ਼ੇਖ ਚਿੱਲੀ ਜੀ ਨੇ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ ਕਿ ਜਦ ਵੀ ਬਾਹਰ ਜਾਵਣ ਤਾਂ ਇੱਕ ਥੰਮੀ ਰੋਜ਼ ਲਿਆ ਕੇ ਉਸ ਮੰਦਰ ਵਿੱਚ ਰੱਖ ਦੇਣ। ਇਸ ਤਰ੍ਹਾਂ ਕਰਦਿਆਂ ਕਰਦਿਆਂ ਮੰਦਰ ਭਰ ਗਿਆ। ਇੱਕ ਦਿਨ ਫੇਰ ਬੜੀ ਭਾਰੀ ਵਰਖਾ ਹੋਈ ਤੇ ਸ਼ੇਖ ਚਿੱਲੀ ਜੀ ਨੂੰ ਬਾਹਰ ਠੰਡ ਵਿੱਚ ਬੈਠਿਆਂ ਵੇਖ ਕੇ ਕਿਸੇ ਨੇ ਕਿਹਾ, ਇਹ ਜੋ ਮੰਦਰ ਬਣਿਆ ਹੈ, ਇਸ ਅੰਦਰ ਪ੍ਰਵੇਸ਼ ਕਿਉਂ ਨਹੀਂ ਕਰਦੇ? ਸ਼ੇਖ ਚਿੱਲੀ ਨੇ ਕਿਹਾ, ਹੇ ਭਾਈ, ਜੇ ਮੰਦਰ ਅੰਦਰ ਖਲੋਣ ਦੀ ਜਗ੍ਹਾ ਹੁੰਦੀ ਤਾਂ ਇੱਕ ਥੰਮੀ ਹੋਰ ਨਾ ਦੇ ਦਿੰਦਾ? ਇਸੇ ਤਰ੍ਹਾਂ ਅੰਤਰਕਰਨ ਰੂਪੀ ਮੰਦਰ ਦੁਨੀਆ ਦੇ ਸਭ ਰਸਾਂ ਨਾਲ ਪੂਰਤ ਹੈ ਤੇ ਨਾਮ ਕਿਸ ਤਰ੍ਹਾਂ ਠਹਿਰੇ? ਉਹਨਾਂ ਰਸਾਂ ਦੀ ਨਿਵਰਤੀ ਕਰੇ ਤਾਂ ਮਨ ਠਹਿਰ ਸਕਦਾ ਹੈ। ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੈ ਪਾਸ। ਜੇਕਰ ਦਵੈਤ ਭਾਵ ਪਾਸ ਲਾਂਭੇ ਹੋਵੇ ਤਾਂ ਅਦਵੈ ਆਨੰਦ ਰੂਪੀ ਵਸਤੂ ਅੰਦਰ ਪ੍ਰਤੱਖ ਬੋਧ ਜੀਵ ਰੂਪੀ ਵਸਤੂ ਸਮਾਵਦੀ ਹੈ। ਸਾਹਿਬ ਸੇਤੀ ਹੁਕਮ ਨਾ ਚੱਲੈ ਕਹੀ ਬਣੈ ਅਰਦਾਸ। ਪਰਮਾਤਮਾ ਨਾਲ ਹੁਕਮ ਕਰਨਾ ਨਹੀਂ ਚੱਲਦਾ, ਉਸ ਅੱਗੇ ਤਾਂ ਅਰਦਾਸ ਬੇਨਤੀ ਕਰਨੀ ਹੀ ਬਣਦੀ ਹੈ। ਕੂੜ ਕਮਾਵੈ ਕੂੜੋ ਹੋਵੈ, ਨਾਨਕ ਸਿਫਤ ਵਿਗਾਸ। ਅਥਵਾ ਕੂੜਿਆਂ ਪਦਾਰਥਾਂ ਦੇ ਕਮਾਉਣੇ ਭੋਗਣ ਕਰਕੇ ਕੂੜੋ ਹੋਵੈ, ਦੁੱਖ ਹੀ ਪ੍ਰਾਪਤ ਹੁੰਦਾ ਹੈ। ਗੁਰੂ ਜੀ ਕਥਨ ਕਰਦੇ ਹਨ, ਪਰਮੇਸ਼ਰ ਦੀ ਸਿਫਤ ਕਰਨ ਨਾਲ ਅੰਤਰਕਰਨ ਖਿੜ ਆਉਂਦਾ ਹੈ, ਆਨੰਦ ਹੁੰਦਾ ਹੈ। ਸੋ ਇਸੇ ਹੀ ਤਰ੍ਹਾਂ ਇਹਨਾਂ ਸ਼ਬਦਾਂ ਦੇ ਪਰਥਾਏ ਜੋ ਸਾਖੀ ਸੀ, ਉਹ ਸਮਾਪਤ ਹੈ।